ਜੁਗੋ ਜੁਗੋ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ ਔਰ ਜੈਕਾਰਾ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਗੁਰੂ ਰੂਪ ਪਿਆਰੀ ਸਾਧ ਸੰਗਤ, ਜਿਤਨੀ ਵੀ ਸੰਗਤ ਆਈ ਹੈ, ਸਾਰਿਆਂ ਦੇ ਸ਼੍ਰੀ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਹਾਂ। ਸਾਰੇ ਨਮਸਕਾਰ ਸਵੀਕਾਰ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਜਿਹੜੀ ਉਹ ਗੁਰੂ ਹੈ ਔਰ ਬਾਣੀ ਦੇ ਵਿੱਚ ਹੀ ਸਾਰੇ ਅੰਮ੍ਰਿਤ ਨੇ। ਇਨਸਾਨ ਦੁੱਖਾਂ ਵਿੱਚ ਭਟਕ ਰਿਹਾ ਹੈ ਔਰ ਭਟਕ ਭਟਕ ਕੇ ਸੱਚ ਤੋਂ ਪਰੇ ਜਾ ਰਿਹਾ ਹੈ, ਗੁਰੂ ਤੋਂ ਪਰੇ ਜਾ ਰਿਹਾ ਹੈ, ਭਰੋਸਾ ਗਵਾ ਰਿਹਾ ਹੈ। ਇਨਸਾਨ ਸੋਚਦਾ ਹੈ ਕਿ ਗੁਰੂ ਕਰੇ, ਰੱਬ ਕਰੇ, ਪਹਿਲਾਂ ਕਰੇ, ਕਿਉਂਕਿ ਕਈ ਵਾਰ ਹੁੰਦਾ ਕਿ ਜਦੋਂ ਕਿਸੇ ਦਾ ਦੁੱਖ ਦਾ ਸਮਾਂ ਹੁੰਦਾ ਨਾ, ਤੇ ਉਹ ਵਿਸ਼ਵਾਸ ਭਰੋਸਾ ਗਵਾ ਲੈਂਦਾ ਗੁਰੂ ਤੋਂ। ਤੇ ਇੱਕ ਵਾਰੀ ਕੋਈ ਪ੍ਰੇਮੀ ਸੀ, ਤੇ ਉਹ ਸੰਗਤ ਕਰਨ ਗਿਆ ਤੇ ਮਹਾਂਪੁਰਸ਼ਾਂ ਨੂੰ ਕਹਿਣ ਲੱਗਾ ਕਿ ਜਿਤਨੇ ਵੀ ਬੰਦੇ ਤੁਸੀਂ ਵੇਖ ਰਹੇ ਜੇ ਨਾ, ਧਿਆਨ 'ਚ ਬੈਠੇ ਨੇ, ਸਿਮਰਨ 'ਚ ਬੈਠੇ ਨੇ, ਇਹ ਸਭ ਨੂੰ ਪ੍ਰਮਾਤਮਾ ਨੇ ਦਿੱਤਾ ਹੋਇਆ, ਤੇ ਸਾਡਾ ਧਿਆਨ ਨਹੀਂ ਲੱਗ ਸਕਦਾ, ਸਾਡਾ ਬਾਣੀ ਵਿੱਚ ਮਨ ਨਹੀਂ ਜੁੜ ਸਕਦਾ, ਕਿਉਂਕਿ ਸਾਡਾ ਮਾੜਾ ਸਮਾਂ। ਤੇ ਉਹ ਭਰੋਸਾ ਗਵਾ ਲੈਂਦੇ ਨੇ ਕਿ ਜਿੰਨੇ ਬੰਦੇ ਵੇਖ ਰਹੇ ਜੇ ਧਿਆਨ ਸਿਮਰਨ 'ਚ ਬੈਠੇ ਨੇ, ਉਹ ਸਮਰੱਧ ਨੇ, ਕਾਰੋਬਾਰ ਵਾਧੂ ਹੈ ਤੇ ਸਾਡਾ ਕਾਰੋਬਾਰ ਹੈ ਨਹੀਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਮਨਮੁਖੀ ਹੋ ਕੇ ਆਪਾਂ ਕਰ ਸਕਦੇ ਹਾਂ। ਤੇ ਜਿਤਨੇ ਅਸੀਂ ਸੰਸਾਰ ਵਿੱਚ ਖੋਜਾਂ ਦੇਖਦੇ ਹਾਂ, ਜਿਤਨੀਆਂ ਵੀ ਖੋਜਾਂ ਆਈਆਂ ਵਿਗਿਆਨ ਦੀਆਂ, ਜਿਸ ਤਰ੍ਹਾਂ ਕਿਸੇ ਨੇ ਮੋਟਰ ਕਾਰ ਬਣਾਈ ਹੋਏਗੀ, ਜਿਹਨੇ ਬਿਜਲੀ ਦਾ ਅਵਿਸ਼ਕਾਰ ਕੀਤਾ ਹੋਏਗਾ, ਤੇ ਬਿਜਲੀ ਦੇ ਅਵਿਸ਼ਕਾਰ ਤੋਂ ਪਹਿਲਾਂ ਅਗਰ ਕੋਈ ਕਹਿੰਦਾ ਕਿ ਮੈਂ ਬੱਤੀ ਜਗਾਣੀ ਹੈ, ਤੇ ਸਾਰੇ ਉਸ ਨੂੰ ਪਾਗਲ ਕਹਿੰਦੇ ਹੋਣਗੇ, ਕਮਲਾ ਕਹਿੰਦੇ ਹੋਣਗੇ। ਤੇ ਉਸ ਇਨਸਾਨ ਕੋਲੋਂ ਵੀ ਜਿਹਨੇ ਬਿਜਲੀ ਦਾ ਅਵਿਸ਼ਕਾਰ ਕੀਤਾ ਜਾਂ ਜਿਹਨੇ ਮੋਟਰ ਦਾ ਅਵਿਸ਼ਕਾਰ ਕੀਤਾ, ਉਦੋਂ ਪਹਿਲਾਂ ਬੈਲ ਗਾੜੀਆਂ ਸੀ, ਬਲਦ ਦੇ ਨਾਲ ਬੰਨ੍ਹਦੇ ਸੀ, ਘੋੜਿਆਂ ਦੇ ਨਾਲ ਬੰਨ੍ਹਦੇ ਸੀ ਤੇ ਸਵਾਰੀ ਕਰਦੇ ਸੀ। ਤੇ ਉਸ ਟਾਈਮ ਅਗਰ ਕੋਈ ਕਹਿੰਦਾ ਕਿ ਮੈਂ ਮੋਟਰ ਦਾ ਅਵਿਸ਼ਕਾਰ ਕਰਨਾ ਹੈ, ਤੇ ਉਹਨੂੰ ਲੋਕੀ ਪਾਗਲ ਸਮਝਦੇ ਸੀਗੇ। ਤੇ ਉਹਨੇ ਕਿਸੇ ਤਰੀਕੇ ਅਵਿਸ਼ਕਾਰ ਕੀਤਾ ਤੇ ਅਵਿਸ਼ਕਾਰ ਕਰਕੇ ਉਹਦੇ ਕੋਲ ਪੈਸੇ ਹੀ ਨਹੀਂ ਸੀ ਕਿ ਉਹ ਮੋਟਰ ਦੁਬਾਰਾ ਬਣਾ ਦੇ। ਹੁਣ ਕੋਈ ਪੈਸੇ ਦੇਗਾ, ਜਿਹੜੀ ਚੀਜ਼ ਉਹਨੇ ਗਿਆਨ ਦੇ ਨਾਲ ਖੋਜ ਕੀਤੀ, ਤੇ ਕੋਈ ਪੈਸੇ ਦੇਗਾ ਤੇ ਉਹ ਚੀਜ਼ ਬਣੇਗੀ। ਤੇ ਉਹ ਲੱਗਾ ਰਿਹਾ ਤੇ ਇੱਕ ਦਿਨ ਉਹਨੂੰ ਕੋਈ ਬੰਦਾ ਪੈਸੇ ਦੇਣ ਵਾਲਾ ਮਿਲ ਗਿਆ ਤੇ ਉਹ ਚੀਜ਼ ਦਾ ਅਵਿਸ਼ਕਾਰ ਹੋ ਗਿਆ। ਤੇ ਜਦੋਂ ਜਿਹਨੇ ਪੈਸੇ ਦਿੱਤੇ ਤੇ ਉਹਦਾ ਪਰਿਵਾਰ ਵੀ ਉਹਨੂੰ ਕਹਿੰਦਾ ਸੀ ਕਿ ਤੁਸੀਂ ਕਿਹੜੀਆਂ ਗੱਲਾਂ ਵਿੱਚ ਪੈ ਗਏ ਜੇ। ਸੋ ਇਨਸਾਨ ਕਈ ਵਾਰ ਸੋਚਦਾ ਹੈ ਕਿ ਅਸੀਂ ਪਰਮਾਤਮਾ ਕਰੇ ਤੇ ਫਿਰ ਅਸੀਂ ਕਰਾਂਗੇ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਜੋ ਪ੍ਰਭ ਕੋ ਮਿਲ ਖੋਜਹਿ, ਖੋਜ ਸ਼ਬਦ ਮੇ ਲੇਹ। ਤੇ ਸ਼ਬਦ ਵਿੱਚ ਖੋਜਣਾ, ਬਾਣੀ ਦੇ ਨਾਲ ਜੁੜਨਾ। ਤੇ ਜਿਸ ਤਰ੍ਹਾਂ ਅਵਿਸ਼ਕਾਰ ਕਿਸੇ ਨੇ ਕੀਤਾ ਤੇ ਉਹਨੇ ਦੁਨਿਆਵੀ ਚੀਜ਼ਾਂ ਦਾ ਅਵਿਸ਼ਕਾਰ ਕੀਤਾ, ਤੇ ਉਹ ਵੀ ਇਹ ਸੋਚਦੇ ਕਿ ਅਸੀਂ ਖੋਜੀ ਨਹੀਂ ਬਣਨਾ, ਤੇ ਉਹ ਖੋਜ ਹੋਣੀ ਨਹੀਂ, ਅਵਿਸ਼ਕਾਰ ਹੋਣੇ ਨਹੀਂ। ਅੱਜ ਅਸੀਂ ਬਿਜਲੀ ਵਰਤੋਂ ਕਰ ਰਹੇ ਹਾਂ, ਅਸੀਂ ਅੱਜ ਮੋਟਰ ਗੱਡੀਆਂ ਦੀ ਵਰਤੋਂ ਕਰ ਰਹੇ ਹਾਂ। ਤੇ ਉਹ ਅਵਿਸ਼ਕਾਰ ਉਹਨੇ ਕੀਤਾ, ਖੋਜ ਕੀਤੀ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਅੰਦਰ ਛੁਪਿਆ ਪਿਆ, ਅੰਮ੍ਰਿਤ ਸਾਡੇ ਅੰਦਰ ਛੁਪਿਆ ਪਿਆ, ਪਰ ਅਸੀਂ ਖੋਜ ਨਹੀਂ ਰਹੇ। ਅਸੀਂ ਜਲਦੀ ਟੁੱਟ ਜਾਂਦੇ ਹਾਂ, ਭਰੋਸਾ ਗਵਾ ਲੈਂਦੇ ਹਾਂ। ਥੋੜ੍ਹੇ ਜਿਹੇ ਦੁੱਖ ਤੋਂ ਸਾਡਾ ਜਿਹੜਾ ਦਿਲ ਹੈ, ਉਹ ਟੁੱਟ ਜਾਂਦਾ ਹੈ। ਤੇ ਬਾਣੀ ਕਹਿੰਦੀ ਵੀ ਆਪੇ ਬੀਜੇ ਆਪੇ ਖਾਏ, ਨਾਨਕ ਹੁਕਮੀ ਆਏ ਜਾਏ। ਕਿ ਇਹ ਸਭ ਕੁਝ ਤੁਹਾਡੇ ਆਪਣੇ ਕਰਮਾਂ ਦੇ ਅਨੁਸਾਰ ਹੈ। ਜੋ ਕੋਈ ਸੁੱਖ ਦੁੱਖ ਤੁਹਾਨੂੰ ਮਿਲ ਰਿਹਾ ਹੈ, ਉਹ ਤੁਹਾਡੇ ਆਪਣੇ ਕਰਮ ਨੇ, ਕਿਸੇ ਦਾ ਕੋਈ ਕਸੂਰ ਨਹੀਂ ਹੈ। ਹੁਣ ਜਿਸ ਤਰ੍ਹਾਂ ਕੋਈ ਇਨਸਾਨ ਫਲ ਚਾਹੁੰਦਾ ਕਿ ਸਾਡੇ, ਜਿੱਦਾਂ ਕੋਈ ਬੂਟਾ ਲਾਂਦਾ, ਉਹਨੂੰ ਫੁੱਲ ਆਉਂਦੇ ਨੇ, ਫਲ ਆਉਂਦੇ ਨੇ, ਤੇ ਉਹਨੂੰ ਕਹਿੰਦੇ ਕਿ ਪਾਣੀ ਜਿਹੜਾ ਨਾ ਬੂਟੇ ਨੂੰ ਲਾਓ ਤੇ ਫਲ ਆ ਜਾਂਦੇ ਨੇ।
ਬੂਟੇ ਨੂੰ ਪਾਣੀ ਲਾਓ ਤੇ ਫੁੱਲ ਆ ਜਾਣਗੇ। ਤੇ ਬੂਟੇ ਨੂੰ ਪਾਣੀ ਹਰ ਕੋਈ ਲਾਉਂਦਾ। ਤੇ ਜਦੋਂ ਸ਼ੁਰੂਆਤ ਜਿਹਾ ਗੱਲ ਹੋਈ, ਉਹਨੇ ਕਿਹਾ ਵੀ ਮੈਂ ਬੂਟੇ ਨੂੰ ਪਾਣੀ ਲਾਣਾ, ਤੇ ਪੱਤਿਆਂ ਤੇ ਪਾਣੀ ਪਾ ਆਇਆ, ਤੇ ਪੱਤੇ ਤੇ ਸਾਫ਼ ਹੋ ਗਏ, ਪਰ ਫੁੱਲ ਨਹੀਂ ਆਏ। ਹੁਣ ਕਿਉਂ ਨਹੀਂ ਆਏ? ਕਿਉਂਕਿ ਪਾਣੀ ਜਿਹੜਾ ਉਹ ਜੜ੍ਹ 'ਚ ਨਹੀਂ ਪਾਇਆ, ਪਾਣੀ ਉਹਨੇ ਸਿਰਫ ਪੱਤਿਆਂ ਤੇ ਪਾਤਾ। ਇਸੇ ਤਰ੍ਹਾਂ ਹੀ ਅਸੀਂ ਧਾਰਮਿਕ ਇਸ਼ਨਾਨ ਕਰਦੇ ਹਾਂ। ਗੁਰੂ ਸਾਹਿਬ ਨੇ ਨਾਮ ਇਸ਼ਨਾਨ ਦੇ ਨਾਲ ਜੋੜਿਆ, ਤੋ ਧਾਰਮਿਕ ਮਿੱਥੇ ਹੋਏ ਕਰਮ ਕਰਦੇ ਹਾਂ, ਉਹਦੇ ਨਾਲ ਜਿਸ ਤਰ੍ਹਾਂ ਪੱਤੇ ਬਾਹਰੋਂ ਸਾਫ਼ ਹੋ ਗਏ ਤੇ ਗੰਗਾ ਇਸ਼ਨਾਨ ਵਾਸਤੇ ਗਏ, ਕੁੰਭ ਇਸ਼ਨਾਨ ਵਾਸਤੇ ਗਏ, ਉਹ ਕਰਮ ਤੇ ਗਿਣਿਆ ਗਿਆ। ਜਿਸ ਤਰ੍ਹਾਂ ਪੱਤਿਆਂ ਤੇ ਪਾਣੀ ਪਾਉਣ ਦੇ ਨਾਲ ਪੱਤੇ ਸਾਫ਼ ਹੋ ਗਏ, ਬੂਟਾ ਸਾਫ਼ ਹੋ ਗਿਆ, ਪਰ ਉਸ ਬੂਟੇ ਨੂੰ ਫੁੱਲ ਜਾਂ ਫਲ ਨਹੀਂ ਲੱਗੇ। ਇਸੇ ਤਰ੍ਹਾਂ ਹੀ ਜਦੋਂ ਅਸੀਂ ਇਸ਼ਨਾਨ ਕਰਦੇ ਹਾਂ, ਮਿੱਥੇ ਹੋਏ ਧਾਰਮਿਕ ਇਸ਼ਨਾਨ, ਤੇ ਉਹਦੇ ਨਾਲ ਜਿਸ ਤਰ੍ਹਾਂ ਪੱਤਾ ਸਾਫ਼ ਹੋ ਗਿਆ, ਇਸ ਤਰ੍ਹਾਂ ਸਾਨੂੰ ਕੋਈ ਇੱਕ ਅੱਧਾ ਫਲ ਜ਼ਰੂਰ ਮਿਲ ਸਕਦਾ। ਜਿਸ ਤਰ੍ਹਾਂ ਕਬੀਰ ਸਾਹਿਬ ਕਿਹਾ ਨਾ ਵੀ ਤੀਰਥ ਗਿਆ ਫਲ ਏਕ, ਸੰਤ ਮਿਲੇ ਫਲ ਚਾਰ। ਤੇ ਕਹਿੰਦੇ ਵੀ ਜੇ ਤੀਰਥ ਜਾਓ ਤੇ ਫਲ ਇੱਕ ਮਿਲਦਾ, ਸੰਤ ਮਿਲੇ ਤੇ ਚਾਰ ਫਲ ਮਿਲਦੇ ਨੇ। ਤੇ ਕਬੀਰ ਸਾਹਿਬ ਕਹਿੰਦੇ ਜੇ ਗੁਰੂ ਮਿਲ ਜੇ ਤੇ ਫਿਰ ਪਤਾ ਨਹੀਂ ਕਿੰਨੇ ਅਨੇਕਾਂ ਪ੍ਰਕਾਰ ਦੇ ਫਲ ਮਿਲਦੇ ਨੇ। ਸੋ ਜਦੋਂ ਅਸੀਂ ਧਾਰਮਿਕ ਇਸ਼ਨਾਨ ਕੀਤਾ, ਕੋਈ ਫਲ ਤੇ ਸਾਨੂੰ ਮਿਲ ਗਿਆ, ਇੱਕ ਫਲ, ਕੋਈ ਦੁਨਿਆਵੀ ਕੰਮ ਸਾਡਾ ਹੋ ਗਿਆ, ਪਰ ਜਿਹੜਾ ਗਿਆਨ ਵਾਲਾ ਫਲ, ਮੁਕਤੀ ਵਾਲਾ ਫਲ, ਮੋਕਸ਼ ਵਾਲਾ ਫਲ, ਨਾਮ ਅੰਮ੍ਰਿਤ ਵਾਲਾ ਫਲ, ਬਾਣੀ ਦੇ ਨਾਲ ਜੁੜਨ ਵਾਲਾ ਫਲ, ਸੁਰਤੀ ਵਾਲਾ ਫਲ, ਉਹ ਨਹੀਂ ਮਿਲਣਾ। ਜਿਹੜਾ ਅੰਦਰ ਗਿਆਨ ਦਾ ਬੂਟਾ ਸੀ, ਉਹਨੂੰ ਫਲ ਨਹੀਂ ਲੱਗਣਾ, ਕਿਉਂਕਿ ਆਪਾਂ ਪੱਤਿਆਂ ਤੇ ਪਾਣੀ ਪਾਤਾ। ਤੇ ਉਹ ਜਿਹੜਾ ਜੜ੍ਹ ਨੂੰ ਪਾਣੀ ਦੇਣਾ, ਉਹ ਹੈਗਾ ਨਾਮ ਸਿਮਰਨ ਅੰਦਰ ਉਤਾਰਨਾ, ਸ਼ਬਦ ਨੂੰ ਆਪਣੇ ਅੰਦਰ ਉਤਾਰਨਾ, ਬਾਣੀ ਨੂੰ ਆਪਣੇ ਅੰਦਰ ਉਤਾਰਨਾ। ਤੇ ਜਦੋਂ ਤੁਸੀਂ ਬਾਣੀ ਨੂੰ ਆਪਣੇ ਅੰਦਰ ਉਤਾਰੋਗੇ, ਸ਼ਬਦ ਨੂੰ ਆਪਣੇ ਅੰਦਰ ਉਤਾਰੋਗੇ, ਤੇ ਫਿਰ ਜਿਹੜਾ ਜੀਵਨ ਉਹ ਸਫਲ ਹੋਏਗਾ। ਥੋੜ੍ਹੇ ਜਿਹੇ ਦੁੱਖਾਂ ਤੋਂ ਘਬਰਾਣਾ ਨਹੀਂ, ਇਹ ਤੁਹਾਡੇ ਆਪਣੇ ਕਰਮ ਨੇ। ਜੋ ਇਨਸਾਨ ਕਰਮ ਕਰਦਾ, ਉਹਦਾ ਹਿਸਾਬ ਕਿਤਾਬ, ਉਹਦਾ ਲੇਖਾ ਉਹਨੂੰ ਦੇਣਾ ਪੈਂਦਾ। ਜਦੋਂ ਇਨਸਾਨ ਕੋਈ ਦਾਨ, ਸੇਵਾ, ਪੁੰਨ ਕਰਦਾ, ਬੜਾ ਖੁਸ਼ ਹੁੰਦਾ। ਤੇ ਜਦੋਂ ਉਹਦਾ ਕੋਈ ਦੁਨਿਆਵੀ ਕੰਮ ਹੋ ਜਾਂਦਾ, ਕੋਈ ਪਦਾਰਥ ਮਿਲ ਜਾਂਦਾ, ਉਦੋਂ ਵੀ ਉਹਨੂੰ ਬੜੀ ਖੁਸ਼ੀ ਪ੍ਰਾਪਤ ਹੁੰਦੀ। ਉਹ ਕਹਿੰਦਾ ਕਿ ਮੈਂ ਮਹਾਰਾਜ ਦੇ ਕੰਮ ਕੀਤੇ ਸੀ, ਚੰਗੇ ਕੰਮ ਕੀਤੇ ਸੀ, ਤੇ ਚੰਗਾ ਫਲ ਤੇ ਮਿਲਣਾ ਹੀ ਆ। ਮਨ 'ਚ ਥੋੜ੍ਹਾ ਅਭਿਮਾਨ ਵੀ ਹੁੰਦਾ, ਥੋੜ੍ਹੀ ਸ਼ਰਧਾ ਵੀ ਹੋਰ ਜਾਗਦੀ ਵੀ ਮੈਂ ਕਰਮ ਅੱਛੇ ਕਰਨੇ ਨੇ। ਪਰ ਜਦੋਂ ਮਾੜੇ ਕਰਮਾਂ ਦਾ ਭੁਗਤਾਨ ਦੇਣਾ ਪੈਂਦਾ ਤੇ ਉਦੋਂ ਇਨਸਾਨ ਜਿਹੜਾ ਉਹ ਨਿਰਾਸ਼ ਹੋ ਜਾਂਦਾ। ਉਦੋਂ ਸੋਚਦਾ ਹੈ ਕਿ ਰੱਬ ਪਤਾ ਨਹੀਂ ਕਿੱਥੇ ਚਲਾ ਗਿਆ। ਉਦੋਂ ਸੋਚਦਾ ਹੈ ਕਿ ਪਰਮਾਤਮਾ, ਉਹ ਵਾਹਿਗੁਰੂ, ਉਹ ਖੁਦਾ ਸ਼ਾਇਦ ਬਹਿਰਾ ਹੋ ਗਿਆ, ਸਾਡੀ ਸੁਣਦਾ ਹੀ ਨਹੀਂ ਪਿਆ। ਉਸ ਵਾਹਿਗੁਰੂ ਦਾ ਕੋਈ ਕਸੂਰ ਨਹੀਂ, ਉਸ ਨਿਰੰਕਾਰ ਦਾ ਕੋਈ ਕਸੂਰ ਨਹੀਂ। ਕਸੂਰ ਭੋਲਿਆ ਤੇਰੇ ਕਰਮਾਂ ਦਾ। ਆਪਣੇ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ, ਆਪਣੇ ਕਰਮਾਂ ਦੇ ਪ੍ਰਤੀ ਜਾਗਰਤ ਹੋ ਜਾ। ਕਹਿੰਦੇ, ਜਬ ਜਾਗੋ ਤਬ ਸਵੇਰਾ, ਜਬ ਜਾਗੋ ਤਬ ਸਵੇਰਾ। ਜਦੋਂ ਹੋਸ਼ ਆ ਗਈ, ਜਦੋਂ ਗੁਰੂ ਦੇ ਪ੍ਰਤੀ ਪਿਆਰ ਜਾਗ ਗਿਆ, ਜਦੋਂ ਬਾਣੀ ਦੇ ਪ੍ਰਤੀ ਪਿਆਰ ਜਾਗ ਪਿਆ, ਜਦੋਂ ਤੜਪ ਜਾਗ ਗਈ ਕਿ ਉਸ ਵਾਹਿਗੁਰੂ ਦੇ ਦੀਦਾਰ ਕਰਨੇ ਆ, ਉਸ ਨਿਰੰਕਾਰ ਦੇ, ਉਸ ਅੱਲਾਹ ਤਾਲਾ ਦੇ ਦੀਦਾਰ ਕਰਨੇ ਆ, ਤੇ ਉਦੋਂ ਹੀ ਸਮਝ ਲਈਂ ਸਵੇਰ ਹੋ ਗਈ, ਜਿਸ ਦਿਨ ਤੂੰ ਹੋਸ਼ ਚ ਆਏਂਗਾ। ਇਹ ਜਿਤਨੇ ਕਰਮ ਤੁਸੀਂ ਕਰ ਰਹੇ ਜੇ ਨਾ, ਇਹ ਸਭ ਬੇਹੋਸ਼ੀ ਚ ਹੈ। ਤੇ ਹੋਸ਼ ਪੂਰਵਕ ਕਰਮ ਕਰੋ, ਗੁਰਮੁਖ ਹੋ ਕੇ, ਗੁਰਮੁਖ ਹੋ ਕੇ ਕਰਮ ਕਰੋ, ਮਨਮੁਖੀ ਹੋ ਕੇ ਕਰਮ ਨਾ ਕਰੋ। ਗੁਰਮੁਖ ਹੋਵੋਗੇ, ਗੁਰੂ ਦੇ ਹੁਕਮ ਅਨੁਸਾਰ ਚੱਲੋਗੇ ਤੇ ਮਹਾਰਾਜ ਤੁਹਾਡੇ ਨਾਲ ਪ੍ਰੇਮ ਕਰੇ। ਇੱਕ ਆਪਣਾ ਵੀ ਬੱਚਾ ਹੋਵੇ ਨਾ, ਮਾਂ ਬੜੇ ਲਾਡ ਲਡਾਉਂਦੀ ਆ, ਬੜੇ ਜਿੱਦਾਂ ਬੱਚਾ ਕੋਈ ਵੀ ਜਿੱਦ ਕਰੇ ਤੇ ਮਾਂ ਪਿਓ, ਚਾਹੇ ਮਾਤਾ ਹੈ ਚਾਹੇ ਪਿਤਾ, ਉਹ ਕਹਿੰਦੇ ਸਾਡਾ ਬੱਚਾ, ਨੂੰ ਆਪਾਂ ਸਾਰੀਆਂ ਚੀਜ਼ਾਂ ਦਈਏ, ਸਾਰੇ ਪਦਾਰਥ ਦਈਏ ਕਿ ਜਿਹੜੇ ਸੁੱਖ ਆਪਾਂ ਨਹੀਂ ਭੋਗੇ, ਚਲੋ ਸਾਡੇ ਬੱਚੇ ਭੋਗਣ, ਮਹਾਰਾਜ ਨੇ ਚੰਗਾ ਸਮਾਂ ਲਿਆਂਦਾ। ਪਰ ਜਦੋਂ ਉਹੀ ਬੱਚਾ ਜਿੱਦ ਕਰਦਾ ਨਾ, ਨਜਾਇਜ਼ ਜਿੱਦਾਂ ਕਰਦਾ, ਤੇ ਆਪਣੀ ਮਾਂ ਵੀ ਉਹਨੂੰ ਮਾੜਾ ਚੰਗਾ ਬੋਲ ਦਿੰਦੀ ਹੈ, ਜਿਸ ਨੇ ਮਾਂ ਨੇ ਉਹਨੂੰ ਜਨਮ ਦਿੱਤਾ ਹੁੰਦਾ ਹੈ। ਕਹਿੰਦੀ ਵੀ ਤੂੰ ਮੇਰੇ ਕਹਿਣੇ 'ਚ ਨਹੀਂ ਹੈਗਾ, ਤੂੰ ਮੇਰੇ ਆਖੇ ਨਹੀਂ ਲੱਗਦਾ। ਤੇ ਜਿਸ ਮਾਤਾ ਪਿਤਾ ਨੇ ਜਨਮ ਦਿੱਤਾ ਨਾ, ਉਹ ਵੀ ਆਪਣੇ ਬੱਚੇ ਤੋਂ ਨਿਰਾਸ਼ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਮਨਮੁਖ ਤੇ ਗੁਰਮੁਖ 'ਚ ਫਰਕ ਹੈ। ਜਿਹੜਾ ਗੁਰਮੁਖ ਹੋਏਗਾ, ਉਹਦੇ ਤੇ ਪ੍ਰਮਾਤਮਾ ਦੀ ਭਰਪੂਰ ਕਿਰਪਾ ਹੁੰਦੀ ਰਹਿਣੀ ਹੈ। ਤੇ ਕਿਰਪਾ ਸਾਰਿਆਂ ਤੇ ਉਸ ਤਰ੍ਹਾਂ, ਚਾਹੇ ਚੋਰ ਹੈ ਕੋਈ, ਚਾਹੇ ਸਾਧ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਉੱਚਾ ਹੈ, ਚਾਹੇ ਨੀਵਾਂ ਹੈ, ਕਿਉਂਕਿ ਪਰਮਾਤਮਾ ਨੇ ਜੇ ਸੂਰਜ ਚੜ੍ਹਾਇਆ ਨਾ, ਤੇ ਉਹਦੀ ਰੋਸ਼ਨੀ ਸਾਰਿਆਂ ਨੂੰ ਮਿਲਦੀ ਹੈ। ਜੇ ਹਵਾ ਚਲਾਈ ਉਸ ਅਕਾਲ ਪੁਰਖ ਵਾਹਿਗੁਰੂ ਨੇ, ਤੇ ਉਹਦੀ ਹਵਾ ਵੀ ਸਾਰਿਆਂ ਨੂੰ ਮਿਲਦੀ ਹੈ। ਸੋ ਪਰਮਾਤਮਾ ਦਾ ਜਿਹੜਾ ਵਿਵਹਾਰ ਹੈ, ਉਹ ਇੱਕੋ ਜਿਹਾ ਹੈ। ਸਾਰਿਆਂ ਦੇ ਨਾਲ ਕੋਈ ਭੇਦ ਭਾਵ ਨਹੀਂ ਹੈ, ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਲੰਗਰ ਦੀ ਪ੍ਰਥਾ ਵੀ ਚਲਾਈ ਨਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਨਾਲ ਵੀ ਸੰਗਤ 'ਚ ਸਾਰੇ ਬੈਠਣ, ਚਾਹੇ ਕੋਈ ਰਾਜਾ ਤੇ ਚਾਹੇ ਕੋਈ ਰੰਕ ਹੈ, ਚਾਹੇ ਕੋਈ ਵੱਡਾ ਜ਼ਮੀਂਦਾਰ ਹੈ, ਚਾਹੇ ਕੋਈ ਉੱਚੀ ਜਾਤੀ ਦਾ, ਚਾਹੇ ਕੋਈ ਨੀਵੀਂ ਜਾਤੀ ਦਾ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਸਾਰੀ ਜਾਤ ਪਾਤ ਦਾ ਭੇਤ ਉਹ ਖਤਮ ਕੀਤਾ ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨੋ। ਸੋ ਉਹਨਾਂ ਨੇ ਇਸੇ ਕਰਕੇ ਹੀ ਇੱਕ ਇਸ਼ਾਰਾ ਕੀਤਾ, ਜਿਹੜੀ ਸੰਗਤ ਵੀ ਬਿਠਾਈ ਹੈ ਨਾ ਇੱਕੋ ਜਗ੍ਹਾ ਤੇ, ਨਾ ਕੋਈ ਉੱਚਾ ਤੇ ਨਾ ਕੋਈ ਨੀਵਾਂ, ਕਿ ਮਾਨਸ ਕੀ ਜਾਤ ਸਭ ਏਕ ਪਹਿਚਾਨੋ। ਪਰਮਾਤਮਾ ਦਾ ਜਿਹੜਾ ਵਿਵਹਾਰ ਹੈ, ਉਹ ਸਾਰਿਆਂ ਨਾਲ ਇੱਕੋ ਜਿਹਾ। ਵਿਤਕਰਾ ਜਿਹੜਾ ਉਹ ਆਪਾਂ ਇਨਸਾਨ ਲੋਕਾਂ ਨੇ ਪਾਇਆ, ਜਾਤਾਂ ਪਾਤਾਂ ਆਪਾਂ ਇਨਸਾਨਾਂ ਨੇ ਬਣਾਈਆਂ। ਉੱਚਾ ਨੀਵਾਂ, ਮਾੜਾ ਚੰਗਾ, ਇਹ ਜਿੰਨਾ ਵਿਤਕਰਾ ਇਨਸਾਨ ਦਾ ਬਣਾਇਆ ਹੋਇਆ, ਪਰਮਾਤਮਾ ਦਾ ਬਣਾਇਆ ਹੋਇਆ ਨਹੀਂ ਹੈ। ਸੋ ਵਿਤਕਰਾ ਇਨਸਾਨ ਦਾ ਸੁਭਾਅ ਹੈ ਤੇ ਦਇਆ, ਪ੍ਰੇਮ ਉਹ ਪਰਮਾਤਮਾ ਦਾ ਸੁਭਾਅ ਹੈ। ਉਹ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦਾ। ਹੁਣ ਇੱਕ ਵਾਰੀ ਇੱਕ ਪ੍ਰੇਮੀ ਸੀ ਕੋਈ, ਗੁਰੂ ਨਾਨਕ ਸਾਹਿਬ ਦੇ ਸਮੇਂ ਦੀ ਗੱਲ ਹੈ, ਤੇ ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਵਿੱਚ ਉਸ ਵਾਹਿਗੁਰੂ ਦੇ ਨਾਮ ਦਾ ਪ੍ਰਚਾਰ ਕੀਤਾ, ਕਈ ਕੁਰੀਤੀਆਂ ਜਿਹੜੀਆਂ ਉਹ ਖਤਮ ਕੀਤੀਆਂ, ਕਈ ਭੇਦਭਾਵ ਜਿਹੜੇ ਉਹ ਖਤਮ ਕੀਤੇ, ਕਈ ਕਰਮ ਕਾਂਡ ਜਿਹੜੀ ਦੁਨੀਆ ਅੰਧੇਰੇ ਵਿੱਚ ਪਈ ਸੀ ਤੇ ਉਹ ਆਪਣੇ ਗਿਆਨ ਦੇ ਨਾਲ ਪ੍ਰਕਾਸ਼ ਕੀਤਾ। ਤੇ ਉਸ ਸਮੇਂ ਇੱਕ ਪ੍ਰੇਮੀ ਗੁਰੂ ਨਾਨਕ ਸਾਹਿਬ ਨੂੰ ਮਿਲਿਆ ਤੇ ਉਸਨੇ ਕਿਹਾ ਕਿ ਮਹਾਰਾਜ, ਮੈਂ ਤੁਹਾਡੇ ਸ਼ਬਦ ਸੁਣੇ ਨੇ, ਮੈਂ ਵੀ ਨਾਮ ਸਿਮਰਨ ਕਰਦਾ ਹਾਂ, ਬੈਠਦਾ, ਪਰ ਮੈਂ ਬੈਠ ਤੇ ਜਾਣਾ, ਮੇਰਾ ਧਿਆਨ ਨਹੀਂ ਲੱਗਦਾ, ਮਨ ਜਿਹੜਾ ਉੜਦਾ ਜਾਂਦਾ, ਵਿਚਾਰ ਜਿਹੜੇ ਉਹ ਚੱਲਦੇ ਜਾਂਦੇ ਨੇ। ਕਦੀ ਮਨ ਘਰ ਹੁੰਦਾ, ਕਦੀ ਦੁਕਾਨ ਤੇ ਹੁੰਦਾ, ਕਦੀ ਮਨ ਦੁਨਿਆਵੀ ਚਿੰਤਾਵਾਂ ਵਿੱਚ ਹੁੰਦਾ, ਕਦੀ ਮਨ ਮੋਕਸ਼ ਦੀ ਚਿੰਤਾ ਵਿੱਚ ਹੁੰਦਾ ਕਿ ਕੀ ਮੈਂ ਆਪਣਾ ਜੀਵਨ ਜਿਹੜਾ ਉਹ ਸਫਲ ਕਰ ਜਾਵਾਂਗਾ ਜਾਂ 84 ਦੇ ਗੇੜ 'ਚ ਪਿਆ ਰਵਾਂਗਾ ਜਾਂ ਇਹੀ ਮੋਹ ਮਾਇਆ ਵਿੱਚ ਪਿਆ ਰਵਾਂਗਾ। ਤੇ ਕਹਿੰਦਾ ਜਦੋਂ ਅੱਖਾਂ ਖੋਲ੍ਹ ਕੇ ਕੰਮ ਕਰਦਾ ਕੋਈ ਗੱਲ ਨਹੀਂ, ਪਰ ਜਦੋਂ ਅੱਖਾਂ ਬੰਦ ਕਰਕੇ ਮਾਲਕ ਦਾ ਨਾਮ ਸਿਮਰਨ ਕਰਦਾ, ਮਾਲਕ ਦਾ ਨਾਮ ਜਪਦਾ, ਤੇ ਮਨ ਕਈ ਤਰ੍ਹਾਂ ਦੀਆਂ ਖੇਡਾਂ ਖੇਡਦਾ, ਕਈ ਤਰ੍ਹਾਂ ਦੇ ਵਿਚਾਰ ਉਤਪੰਨ ਕਰਦਾ ਕਿ ਅੰਤ ਹੀ ਕੋਈ ਨਹੀਂ। ਤੇ ਗੁਰੂ ਨਾਨਕ ਸਾਹਿਬ ਉਸ ਨੂੰ ਸਮਝਾਉਂਦੇ ਨੇ ਕਿ ਜਿਸ ਤਰ੍ਹਾਂ ਕਿਸਾਨ ਬੀਜ ਸੁੱਟਦਾ ਜ਼ਮੀਨ ਵਿੱਚ, ਕੁਝ ਬੀਜ ਸਿੱਧੇ ਡਿੱਗਦੇ ਨੇ, ਕੁਝ ਬੀਜ ਪੁੱਠੇ ਡਿੱਗਦੇ ਨੇ। ਉਹ ਬੀਜ ਸੁੱਟੀ ਜਾਂਦਾ, ਪਰ ਜਦੋਂ ਸਮਾਂ ਆਉਂਦਾ ਤੇ ਫਸਲ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਇਹ ਜਿਹੜਾ ਤੁਹਾਡਾ ਸਰੀਰ ਹੈ, ਜਿਹੜਾ ਮਨ ਹੈ, ਤੂੰ ਇਹਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਦੀ ਖੇਤੀ ਕਰੀ ਜਾ, ਬੀਜ ਸੁੱਟੀ ਜਾ। ਤੇਰਾ ਧਿਆਨ ਲੱਗਦਾ ਜਾਂ ਨਹੀਂ ਲੱਗਦਾ, ਪਰ ਤੂੰ ਉਸ ਮਾਲਕ ਦੇ ਘਰ ਵਿੱਚ ਹਾਜ਼ਰੀ ਲਾਈ ਜਾ। ਜਿੱਦਾਂ ਕੋਈ ਚੰਗੇ ਬੱਚੇ ਹੁੰਦੇ, ਕੋਈ ਨਲਾਇਕ ਬੱਚੇ ਹੁੰਦੇ, ਪਰ ਸਕੂਲ ਤੇ ਸਾਰੇ ਹੀ ਜਾਂਦੇ ਆ। ਤੇ ਜਦੋਂ ਸਕੂਲੇ ਹਾਜ਼ਰੀ ਲੱਗਦੀ ਆ ਤੇ ਉਹ ਸਾਰੇ ਜਿਹੜਾ ਸਕੂਲ 'ਚ ਪਹੁੰਚਿਆ ਹੁੰਦਾ ਤੇ ਹਾਜ਼ਰੀ ਨਲਾਇਕ ਦੇ ਵੀ ਲੱਗਦੀ ਤੇ ਹਾਜ਼ਰੀ ਜਿਹੜੀ ਉਹ ਹੁਸ਼ਿਆਰ ਦੇ ਵੀ ਲੱਗਦੀ। ਇਸੇ ਤਰ੍ਹਾਂ ਹੀ ਕਹਿੰਦੇ ਤੂੰ ਬੀਜ ਸੁੱਟੀ ਜਾ, ਨਾਮ ਦਾ ਬੀਜ ਉਸ ਵਾਹਿਗੁਰੂ ਦੇ ਜਾਪ ਦਾ ਬੀਜ, ਤੇਰਾ ਮਨ ਲੱਗਦਾ ਜਾਂ ਨਹੀਂ ਲੱਗਦਾ, ਤੂੰ ਨਾਮ ਜਪੀ ਜਾ। ਸੋ ਆਪਾਂ ਬੀਜ ਸੁੱਟਣਾ। ਇਹ ਸਰੀਰ ਜਿਹੜਾ ਸਾਡਾ ਇੱਕ ਜ਼ਮੀਨ ਦੀ ਤਰ੍ਹਾਂ, ਜਿਹੜਾ ਬੀਜ ਸੁੱਟਾਂਗੇ ਉਹੀ ਉਤਪੰਨ ਹੋਏਗਾ। ਤੇ ਜੇ ਸਾਡੇ ਚੰਗੇ ਵਿਚਾਰ ਨੇ ਤੇ ਚੰਗੇ ਵਿਚਾਰ ਜਿਹੜੇ ਉਹ ਵਧਣਗੇ, ਤੇ ਜੇ ਸਾਡੇ ਬੁਰੇ ਵਿਚਾਰ ਨੇ ਤੇ ਬੁਰੇ ਵਿਚਾਰ ਵਧਣਗੇ। ਸੋ ਮਹਾਰਾਜ ਕਹਿੰਦੇ ਵੀ ਸੰਗਤ ਦੀ ਰੰਗਤ ਚੜ੍ਹਦੀ ਹੈ। ਹਮੇਸ਼ਾ ਗੁਰਮੁਖਾਂ ਦੀ ਸੰਗਤ ਕਰੋ, ਸਤਸੰਗੀਆਂ ਦੀ ਸੰਗਤ ਕਰੋ, ਜਿਹੜੇ ਗੁਰੂ ਘਰ ਦੇ ਪ੍ਰੇਮੀ ਨੇ ਉਹਨਾਂ ਦੀ ਸੰਗਤ ਕਰੋ। ਜਿਹੜਾ ਕੋਈ ਕੁਦਰਤੀ ਚੀਜ਼ ਹੈ ਨਾ, ਜਿਸ ਤਰ੍ਹਾਂ ਪਾਣੀ ਹੈ, ਪਾਣੀ ਨੂੰ ਤੁਸੀਂ ਗੈਸ ਤੇ ਰੱਖੋ ਗਰਮ ਹੋ ਜਾਂਦਾ ਹੈ, ਫਰਿੱਜ 'ਚ ਰੱਖੋ ਠੰਡਾ ਹੋ ਜਾਂਦਾ ਹੈ, ਬਰਫ਼ ਵਾਲੇ ਖਾਨੇ 'ਚ ਰੱਖੋ ਤੇ ਉਹਦੀ ਬਰਫ਼ ਜੰਮ ਜਾਂਦੀ ਹੈ। ਹੁਣ ਪਾਣੀ ਕੀ ਹੈ? ਕੁਦਰਤੀ ਪਦਾਰਥ ਹੈ। ਤੇ ਹਵਾ ਬਾਗਾਂ ਵਿੱਚੋਂ ਨਿਕਲੇ ਤੇ ਖੁਸ਼ਬੂਦਾਰ ਹੋ ਜਾਂਦੀ ਹੈ, ਗੰਦਗੀ ਉੱਤੋਂ ਲੰਘੇ ਤੇ ਬਦਬੂਦਾਰ ਹੋ ਜਾਂਦੀ ਹੈ। ਤੇ ਇੱਥੇ ਮਹਾਰਾਜ ਸਮਝਾਉਂਦੇ ਕਿ ਕੁਦਰਤੀ ਪਦਾਰਥਾਂ ਉੱਤੇ ਵੀ ਸੰਗਤ ਦਾ ਅਸਰ ਹੁੰਦਾ। ਇਸੇ ਤਰ੍ਹਾਂ ਹੀ ਇਨਸਾਨ ਜਿਹੋ ਜਿਹੀ ਸੰਗਤ ਕਰਦਾ, ਉਹਦੇ ਤੇ ਉਹੋ ਜਿਹੀ ਰੰਗਤ ਜਿਹੜੀ ਉਹ ਚੜ੍ਹ ਜਾਂਦੀ ਹੈ। ਸੋ ਹਮੇਸ਼ਾ ਗੁਰਮੁਖਾਂ ਦੀ ਸੰਗਤ ਕਰੋ। ਅਰਦਾਸ ਵਿੱਚ ਹੀ ਕਹਿੰਦੇ ਆ ਨਾ ਵੀ ਸੋਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵੀ ਜਿਹੜੇ ਤੇਰੀ ਗੱਲ ਸੁਣਾਣ, ਤੇਰਾ ਨਾਮ ਜਿਹੜਾ ਉਹ ਚੇਤੇ ਆਵੇ, ਤੂੰ ਚੇਤੇ ਆਵੇ। ਸੋ ਇਹ ਕਲਯੁਗ ਦੀ ਜਿਹੜੀ ਅਗਨੀ ਹੈ ਬੜੀ ਤੇਜ਼ ਹੈ, ਇਹਦਾ ਪ੍ਰਭਾਵ ਬੜਾ ਤੇਜ਼ ਹੈ। ਹੁਣ ਆਪਣੇ ਬੱਚੇ ਨੂੰ ਹਰ ਕੋਈ ਪਿਆਰ ਕਰਦਾ, ਕੋਈ ਵੱਡੀ ਗੱਲ ਨਹੀਂ ਹੈ, ਹਰ ਮਾਤਾ ਪਿਤਾ ਆਪਣੇ ਬੱਚੇ ਨੂੰ ਪਿਆਰ ਕਰਦਾ, ਪਰ ਅਸਲੀ ਪ੍ਰੇਮੀ ਉਹ ਆ ਜਿਹੜਾ ਆਪਣੇ ਮਾਤਾ ਪਿਤਾ ਦੇ ਨਾਲ ਵੀ ਪਿਆਰ ਕਰਦਾ, ਜਿਹੜਾ ਆਪਣੇ ਮਾਤਾ ਪਿਤਾ ਦੀ ਵੀ ਇੱਜ਼ਤ ਕਰਦਾ। ਉਹਦੇ ਵਿੱਚ ਵੀ ਇੱਕ ਨਿਸ਼ਾਨਾ ਹੈ, ਕਿਉਂਕਿ ਮਾਤਾ ਪਿਤਾ ਹੋਏ ਤੇ ਮਾਤਾ ਪਿਤਾ ਕਰਕੇ ਤੇਰਾ ਜਨਮ ਹੋਇਆ। ਇਸੇ ਤਰ੍ਹਾਂ ਹੀ ਜਦੋਂ ਇਨਸਾਨ ਵੱਡਿਆਂ ਦੀ ਸੇਵਾ ਕਰਦਾ ਹੈ ਤੇ ਪਰਮਾਤਮਾ ਖੁਸ਼ ਹੁੰਦਾ ਹੈ, ਕਿਉਂਕਿ ਤੂੰ ਵੀ ਪਰਮਾਤਮਾ ਦਾ ਅੰਸ਼ ਹੈ, ਆਤਮਾ ਜਿਹੜੀ ਉਹ ਪਰਮਾਤਮਾ ਦਾ ਅੰਸ਼ ਹੈ। ਤੇ ਆਪਣੇ ਮੂਲ ਨੂੰ ਕਦੀ ਵੀ ਵਿਸਾਰਨਾ ਨਹੀਂ ਚਾਹੀਦਾ, ਕਦੀ ਵੀ ਭੁੱਲਣਾ ਨਹੀਂ ਚਾਹੀਦਾ। ਸੋ ਹਮੇਸ਼ਾ ਮਾਤਾ ਪਿਤਾ ਦਾ ਸਤਿਕਾਰ ਕਰੋ, ਇੱਜ਼ਤ ਕਰੋ, ਔਰ ਜਿਤਨੇ ਵੀ ਵੱਡੇ ਬੜੇ ਬਜ਼ੁਰਗ ਹੈ, ਉਹਨਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ। ਆਪਣੇ ਭੈਣ ਭਰਾਵਾਂ ਨਾਲ ਵੀ ਪਿਆਰ ਕਰਨਾ ਚਾਹੀਦਾ, ਛੋਟੇ ਬੱਚਿਆਂ ਨੂੰ ਵੀ ਪਿਆਰ ਦੇ ਨਾਲ ਬੋਲਣਾ ਚਾਹੀਦਾ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਨਾ, ਜਿਸ ਤਰ੍ਹਾਂ ਅਸੀਂ ਬੋਲਾਂਗੇ ਤੇ ਬੱਚੇ ਉਸ ਤਰ੍ਹਾਂ ਹੀ ਸਿੱਖ ਜਾਣਗੇ। ਜੇ ਲੜਾਈ ਝਗੜਾ ਵੇਖਣਗੇ ਤੇ ਉਹ ਵੀ ਲੜਾਈ ਝਗੜਾ ਕਰਨਗੇ। ਤੇ ਜੇ ਤੁਸੀਂ ਵੀ ਨਾਮ ਜਪੋਗੇ, ਗੁਰੂ ਘਰ ਜਾਓਗੇ, ਭਜਨ ਬੰਦਗੀ ਕਰੋਗੇ, ਦਾਨ ਪੁੰਨ ਕਰੋਗੇ, ਸੇਵਾ ਕਰੋਗੇ, ਤੇ ਤੁਹਾਡੇ ਬੱਚੇ ਵੀ ਜਿਹੜਾ ਉਹੀ ਸਿੱਖਣਗੇ, ਕਿਉਂਕਿ ਉਹਨਾਂ ਦੇ ਵੀ ਸੰਗਤ ਦੀ ਰੰਗਤ ਜਿਹੜੀ ਉਹ ਚੜ੍ਹਦੀ ਹੈ। ਸੋ ਹਮੇਸ਼ਾ ਉਸ ਵਾਹਿਗੁਰੂ ਦੇ ਅੱਗੇ, ਉਸ ਨਿਰੰਕਾਰ ਦੇ ਅੱਗੇ, ਉਸ ਅਕਾਲ ਪੁਰਖ ਦੇ ਅੱਗੇ, ਉਸ ਸੱਚੇ ਪਾਤਸ਼ਾਹ ਦੇ ਅੱਗੇ ਭਜਨ ਬੰਦਗੀ ਜਿਹੜੀ ਉਹ ਮੰਗਣੀ ਚਾਹੀਦੀ ਹੈ। ਸੰਸਾਰਿਕ ਪਦਾਰਥ ਜਿਹੜੇ ਆ ਨਾ, ਉਹ ਇੱਥੇ ਹੀ ਰਹਿ ਜਾਣੇ, ਨਾਲ ਕੁਛ ਨਹੀਂ ਜਾਣਾ। ਕਹਿੰਦੇ ਇਨਸਾਨ ਖਾਲੀ ਹੱਥ ਆਂਦਾ ਤੇ ਖਾਲੀ ਹੱਥ ਜਾਂਦਾ, ਪਰ ਜਿਹੜੇ ਉਹਦੇ ਚੰਗੇ ਮਾੜੇ ਕਰਮ ਆ ਨਾ, ਉਹ ਨਾਲ ਹੀ ਜਾਂਦੇ ਆ। ਕਹਿੰਦੇ ਨਾ ਕਈ ਵਾਰ ਕਿ ਪਿਛਲੇ ਜਨਮਾਂ ਦਾ ਕੋਈ ਸਬੰਧ ਹੋਏਗਾ, ਕੋਈ ਪਿਛਲੇ ਕਰਮ ਹੋਣਗੇ। ਸੋ ਪਿਛਲੇ ਕਰਮ ਵੀ ਹੈ, ਪਿਛਲੇ ਜਨਮ ਵੀ ਹੈ। ਸੋ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਜਾਂ ਗੁਰੂ ਦੀਆਂ ਕੁਝ ਸਾਖੀਆਂ ਸੁਣਦੇ ਹਾਂ, ਤੇ ਕਈ ਵਾਰ ਉਹ ਪਿਛਲੇ ਜਨਮਾਂ ਦੇ ਸਬੰਧ ਦੀ ਵੀ ਗੱਲ ਕਰਦੇ ਨੇ। ਸੋ ਇਹ ਕਰਮ ਜਿਹੜੇ ਆ, ਉਹ ਹਮੇਸ਼ਾ ਸਾਡੇ ਨਾਲ ਰਹਿਣੇ ਨੇ। ਤੇ ਅਗਰ ਜਾਗਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ, ਤੇ ਉਹ ਆਪਣੇ ਕਰਮਾਂ ਦੇ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ ਕਿ ਅਸੀਂ ਕਰਮ ਕਿਹੜੇ ਕਰਨੇ ਨੇ। ਇਹ ਬੜਾ ਵੱਡਾ ਬੀਜ ਹੈ। ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਐਵੇਂ ਲਿਖਿਆ ਵੀ ਆਪੇ ਬੀਜੇ ਆਪੇ ਖਾਏ, ਨਾਨਕ ਹੁਕਮੀ ਆਏ ਜਾਏ। ਸੋ ਜੋ ਵੀ ਤੁਸੀਂ ਕਰਮ ਕਰ ਰਹੇ ਜੇ, ਇਹ ਬੀਜ ਬੀਜ ਰਹੇ ਜੇ, ਤੇ ਜਿਹੜਾ ਬੀਜ ਤੁਸੀਂ ਸੁੱਟਣਾ, ਉਹੀ ਫਲ ਆਣਾ। ਤੇ ਬੀਜ ਦੇ ਪ੍ਰਤੀ ਹਮੇਸ਼ਾ ਸੁਚੇਤ ਰਹਿਣਾ ਕਿ ਆਪਾਂ ਬੀਜ ਕਿਹੜਾ ਸੁੱਟਣਾ। ਤੇ ਬੀਜ ਕਦੀ ਵੀ ਨਸ਼ਟ ਨਹੀਂ ਹੁੰਦਾ, ਹਮੇਸ਼ਾ ਵੱਧਦਾ ਫੁੱਲਦਾ। ਜੇ ਚੰਗਾ ਬੀਜ ਬੀਜੋਗੇ, ਉਹ ਵੀ ਵਧਣਾ ਫੁੱਲਣਾ, ਜੇ ਮਾੜਾ ਬੀਜੋਗੇ ਤੇ ਉਹ ਵੀ ਵਧਣਾ ਫੁੱਲਣਾ। ਸੋ ਬੀਜ ਜਿਹੜਾ ਹਮੇਸ਼ਾ ਧਿਆਨ ਨਾਲ ਬੀਜਣਾ ਚਾਹੀਦਾ। ਤੇ ਗੁਰੂ ਦੇ ਪ੍ਰਤੀ ਸ਼ਰਧਾ ਜਿਹੜੀ ਉਹ ਕਦੀ ਟੁੱਟਣੀ ਨਹੀਂ ਚਾਹੀਦੀ। ਕਦੀ ਦੁੱਖ ਨੂੰ ਇਹ ਨਾ ਸੋਚੋ ਕਿ ਦੁੱਖ ਵੱਡਾ, ਦੁੱਖ ਨੂੰ ਇਹ ਕਹੋ ਕਿ ਮੇਰਾ ਗੁਰੂ ਵੱਡਾ। ਕਿ ਦੁੱਖ ਕੀ ਹੈਸੀਅਤ ਹੈ? ਦੁੱਖ ਤੁਹਾਡੇ ਆਪਣੇ ਮਨ ਦੀ ਕਲਪਨਾ, ਦੁੱਖ ਤੁਹਾਡੇ ਆਪਣੇ ਮਨ ਦਾ ਵਿਚਾਰ ਹੈ। ਦੁੱਖ ਕੁਛ ਵੀ ਨਹੀਂ ਹੈ, ਦੁੱਖ ਤੇ ਹੈ ਹੀ ਨਹੀਂ। ਦੁੱਖ ਉਦੋਂ ਹੈ ਜਦੋਂ ਤੁਸੀਂ ਸਮਝ ਲਿਆ ਕਿ ਉਹ ਦੁੱਖ ਹੈ। ਤੇ ਜਿਹੜੇ ਨਾਮ ਵਿੱਚ ਜੁੜੇ ਹੁੰਦੇ ਨੇ, ਜਿਹੜੇ ਸ਼ਬਦ ਵਿੱਚ ਜੁੜੇ ਹੁੰਦੇ ਨੇ, ਜਿਹੜੇ ਬਿਰਤੀ ਵਿੱਚ ਜੁੜੇ ਹੁੰਦੇ ਨੇ, ਉਹਨਾਂ ਨੂੰ ਕਦੀ ਦੁੱਖ ਲੱਗਿਆ ਹੀ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਤੇ ਉਹਨਾਂ ਨੇ ਵੀ ਕਿਹਾ ਵੀ ਤੇਰਾ ਭਾਣਾ ਮੀਠਾ ਲਾਗੇ, ਤੇ ਉਹਨਾਂ ਨੂੰ ਦੁੱਖ ਹੋਇਆ ਨਹੀਂ ਹੋਇਆ? ਜਿਹੜੇ ਆਰਿਆਂ ਨਾਲ ਕਟਾਏ ਗਏ, ਇਹ ਸਭ ਉਹ ਲੋਕ ਨੇ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਪ੍ਰੇਮ ਲੱਗਿਆ ਸੀਗਾ, ਜਿਹੜੇ ਸ਼ਬਦ ਦੇ ਵਿੱਚ ਹਮੇਸ਼ਾ ਲੀਨ ਰਹਿੰਦੇ ਸੀ, ਜਿਨ੍ਹਾਂ ਦਾ ਧਿਆਨ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਵੱਲ ਰਹਿੰਦਾ ਸੀਗਾ। ਤੇ ਮੁਕਤੀ ਉਹਨਾਂ ਦਾ ਇੱਕ ਮਾਤਰ ਲਕਸ਼ਯ ਸੀਗਾ, ਮੰਜ਼ਲ। ਜਿਸ ਤਰ੍ਹਾਂ ਬਾਣੀ 'ਚ ਲਿਖਿਆ ਨਾ ਵੀ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ, ਵੀ ਇਹ ਜਿਹੜਾ ਇਨਸਾਨੀ ਚੋਲਾ ਹੈ, ਇਹ ਬੜਾ ਮਹਿੰਗਾ ਚੋਲਾ ਹੈ। ਬੜੇ ਕਰਮਾਂ ਦੇ ਕਰਕੇ, ਬੜੇ ਗੁਰੂ ਦੀ ਕਿਰਪਾ ਹੋਈ, ਬੜੇ ਤੇਰੇ ਕਰਮ ਜਾਗੇ ਤੇ ਫਿਰ ਤੈਨੂੰ ਇਹ ਇਨਸਾਨੀ ਚੋਲਾ ਮਿਲਿਆ ਵੀ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਤੇ ਜਦੋਂ ਉਸ ਵਾਹਿਗੁਰੂ ਦੀ ਨਜ਼ਰ ਮਿਹਰ ਹੋਣੀ ਆ ਨਾ, ਤੇ ਤੈਨੂੰ ਮੁਕਤੀ ਦਾ ਦਵਾਰ ਮਿਲ ਜਾਣਾ। ਇਹ ਆਉਣ ਜਾਣ ਤੋਂ ਛੁਟਕਾਰਾ ਹੋ ਜਾਣਾ, 84 ਦੇ ਗੇੜ ਵਿੱਚੋਂ ਤੂੰ ਨਿਕਲ ਜਾਣਾ। ਸੋ ਗੁਰੂ ਦੇ ਹੁਕਮ ਨੂੰ ਪਛਾਣੀਏ, ਬਾਣੀ ਨੂੰ ਪਹਿਚਾਨੀਏ, ਉਹਨੂੰ ਮਨ ਵਿੱਚ ਉਤਾਰੀਏ। ਤੇ ਜਦ ਤੱਕ ਇਨਸਾਨ, ਹੁਣ ਦੁੱਖ ਕਿਉਂ ਹੈ? ਕਿਉਂਕਿ ਅਸੀਂ ਮਨ ਵਿੱਚ ਜਿਹੜਾ ਬਾਣੀ ਨੂੰ ਉਤਾਰਿਆ ਨਹੀਂ, ਸਿਮਰਨ ਨੂੰ ਉਤਾਰਿਆ ਨਹੀਂ, ਸ਼ਬਦ ਨੂੰ ਮਨ 'ਚ ਨਹੀਂ ਉਤਾਰਿਆ। ਜਿਸ ਤਰ੍ਹਾਂ ਉੱਪਰੋਂ ਉੱਪਰੋਂ ਉਹਨੇ ਪੱਤਿਆਂ ਦੇ ਪਾਣੀ ਪਾਤਾ, ਅਸੀਂ ਵੀ ਜਿਹੜਾ ਮੱਥਾ ਟੇਕਣਾ ਨਾ ਉੱਤੋਂ ਉੱਤੋਂ ਹੀ। ਮਹਾਰਾਜ ਨੇ ਕਿਹਾ ਵੀ ਬਾਣੀ ਕੰਠ ਕਰੋ, ਬਾਣੀ ਪੜ੍ਹੋ, ਬਾਣੀ ਦੇ ਨਾਲ ਜੁੜੋ, ਇਹਨੂੰ ਮਨ ਵਿੱਚ ਉਤਾਰੋ।
ਤੇ ਫਿਰ ਦੁੱਖ, ਨਾਮ ਜਪਦਿਆਂ ਜਪਦਿਆਂ ਕਦੋਂ ਦੁੱਖ ਲੱਥ ਜਾਣੇ ਨੇ, ਕਦੋਂ ਕਸ਼ਟ ਖਤਮ ਹੋ ਜਾਣੇ ਨੇ, ਤੁਹਾਨੂੰ ਪਤਾ ਨਹੀਂ ਲੱਗਣਾ। ਤੇ ਕਹਿੰਦੇ ਵੀ ਨਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਲਾਦ ਜਪਿਓ ਹਰ ਜੈਸੇ। ਜਿੱਦਾਂ ਧਰੁਵ ਭਗਤ ਨੇ ਜਪਿਆ, ਪ੍ਰਹਲਾਦ ਭਗਤ ਨੇ ਜਪਿਆ, ਉਸੇ ਤਰ੍ਹਾਂ ਹੀ ਨਾਮ ਜਪੋ ਕਿ ਤੁਹਾਡੇ ਕੰਨ ਕੰਨ ਵਿੱਚ ਨਾਮ ਵਸ ਜੇ, ਕੰਨ ਕੰਨ ਵਿੱਚ ਉਹ ਰਾਮ ਵਸ ਜੇ। ਸੋ ਇਸ ਤਰ੍ਹਾਂ ਨਾਮ ਨੂੰ, ਨਾਮ ਦੇ ਰੰਗ ਵਿੱਚ ਰੰਗ ਜੋ, ਬਾਣੀ ਦੇ ਰੰਗ ਵਿੱਚ ਰੰਗ ਜੋ, ਗੁਰੂ ਦੇ ਪ੍ਰੇਮ ਵਿੱਚ ਰੰਗ ਜੋ। ਤੇ ਜਦੋਂ ਗੁਰੂ ਦਾ ਪ੍ਰੇਮ ਲੱਗਾ ਹੋਏਗਾ ਨਾ, ਤੇ ਫਿਰ ਦੁੱਖ ਦੁੱਖ ਰਹੇਗਾ ਨਹੀਂ, ਉਹ ਦੁੱਖ ਆਪਣੇ ਆਪ ਸੁੱਖ ਵਿੱਚ ਤਬਦੀਲ ਹੋ ਜਾਏਗਾ। ਤੇ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ, ਉਸ ਨਿਰੰਕਾਰ ਅੱਗੇ ਹਮੇਸ਼ਾ ਮਾਲਿਕ ਦਾ ਦੀਦਾਰ ਮੰਗੋ, ਮਾਲਕ ਦਾ ਸਿਮਰਨ ਮੰਗੋ, ਤੇ ਗੁਰੂ ਦਾ ਪ੍ਰੇਮ ਜਿਹੜਾ ਉਹ ਚੜ੍ਹਿਆ ਰਵੇ, ਇਹੀ ਹਮੇਸ਼ਾ ਉਹਦੇ ਕੋਲੋਂ ਦਾਤ ਮੰਗੋ। ਦੁਨਿਆਵੀ ਦਾਤਾਂ ਖੋਹੀਆਂ ਜਾਣੀਆਂ ਤੇ ਨਾਮ ਜਿਹੜਾ ਉਹ ਨਾਲ ਜਾਣਾ। ਤੇ ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਅਸੀਂ ਸਮਾਪਤ ਕਰਦੇ ਹਾਂ। ਭੁੱਲ ਚੁੱਕ ਖਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।